ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਛਟੀਆਂ ਲੈਣ ਆਏ ਹੋਏ ਆ, ਆਪਣੇ ਛਟੀਆਂ ਬੂਟੇ ਲਾਉਣੇ ਆ ਤੇ ਉਹਦੇ ਕਾ ਵਾਸਤੇ ਅੱਜ ਆਏ ਹੋਏ ਬੂਟੇ ਲੈਣ। ਤੇ ਬਾਈ ਜਗਦੀਪ ਵੀ ਪਹੁੰਚਿਆ ਹੋਇਆ ਟਰੈਕਟਰ ਲੈ ਕੇ, ਆਪਣਾ ਟਰੈਕਟਰ ਉਹ ਖੜਾ ਉਧਰ ਗਾਹਾਂ। ਤੇ ਆਜੋ ਤੁਹਾਨੂੰ ਮਿਲਾਉਂਦੇ, ਨਾਲੇ ਛਟੀ ਦਿਖਾਉਂਦੇ ਵੀ ਕਿਹੜੀ ਛਟੀ ਲਈ ਆਪਾਂ ਨੇ। ਆਜੋ ਜੀ। ਲਓ ਜੀ ਬਾਈ, ਲੋਡਿੰਗ ਚੱਲ ਰਹੀ ਆ ਛਟੀਆਂ ਦੀ। ਜਗਦੀਪ ਵਾਲਾ ਟਰਾਲਾ ਤਾਂ ਹੋ ਗਿਆ, ਭਰ ਗਿਆ ਫੁੱਲ। ਮੈਂ ਬਾਈ ਪੰਗਾ ਕਰ ਲਿਆ, ਮੈਂ ਲਿਆ ਰੇੜਾ। ਉਹ ਹਜੇ ਦੇਖੋ, ਹਜੇ ਦੋ ਸੌ ਛਟੀ ਉਹ ਲੱਦੀ ਆ। ਰੇੜਾ ਐਨ ਹੋ ਗਿਆ, ਮੈਨੂੰ ਲੱਗਦਾ ਵੀ ਗੇੜੇ ਦੋ ਲਾਉਣੇ ਪੈਣੇ ਆ। ਟਰਾਲੀ ਪਾਉਣ ਦੀ ਘੋਲ ਕਰ ਗਿਆ ਬਸ। ਜਗਦੀਪ ਬਾਈ ਨੇ ਦੀ ਛਟੀ ਵੀ ਨੌ ਸੌ ਆ। ਬਾਈ ਆ ਖੜਾ ਇੱਧਰ। ਬਾਈ ਕਿਆ ਹਾਲ ਹੈ ਜੀ?
ਕਿਆ ਹਾਲ ਹੈ ਜੱਗੂ?
ਠੀਕ ਠਾਕ ਬਾਈ?
ਵਧੀਆ ਵਧੀਆ।
ਠੰਡ ਨੇ ਠੰਡ ਨੇ ਉਹ ਕਰਿਆ ਪਿਆ ਕੰਮ ਪੂਰਾ ਟਾਈਟ ਹੈ।
ਨਾ ਹਾਂ, ਵਿਹਲਿਆਂ ਨੂੰ ਲੱਗਦੀ ਆ, ਮਾੜਾ ਮੋਟਾ ਜਿਹਾ ਕੰਮ ਕਾਰ ਕਰਨ ਲੱਗ ਜਾਂਦੇ ਫੇਰ ਨਹੀਂ ਲੱਗਦੀ ਕਿ ਨਹੀਂ?
ਨਹੀਂ ਦੀ ਬਾਈ ਲੱਗਦੀ ਆ। ਰੋਪੜ ਅੱਜ ਗਿਆ ਵੀ ਆਉਂਦੇ ਹੋਏ ਬੁਰਾ ਹਾਲ ਹੋ ਗਿਆ।
ਨਹੀਂ ਫੇਰ ਉਹ ਤਾਂ ਹੁਣ ਮੋਟਰ ਮੋਟਰ ਹੈਲਪ ਤਾਂ ਲੱਗਦੀ ਉਹ ਆ।
ਹਾਂ, ਕਿੰਨੀ ਛਟੀ ਲੈ ਲਈ ਬਾਈ ਤਾਂ ਅੱਜ?
ਇਹ ਤਾਂ ਨੌ ਸੌ ਆ ਜੱਗੂ, ਨੌ ਦਸ ਨੰਬਰ ਆ।
ਨੌ ਸੌ ਛਟੀ ਲੈ ਲਈ। ਦਸ ਨੰਬਰ ਲਈ ਆ ਬਾਈ? ਠੀਕ ਆ।
ਹੂੰ
ਇਹ ਦਸ ਆਰ ਨੌ ਚ ਬਾਈ ਤੈਨੂੰ ਕੁਛ ਫਰਕ ਪਤਾ ਵੀ ਕਿਆ ਏ?
ਯਾਰ ਮੈਨੂੰ ਤਾਂ ਲੱਗਦਾ ਵੀ ਇੱਕ ਬੂਟਾ ਸਾਫ਼ ਜਿਹਾ, ਇੱਕ ਪਰ ਥੋੜਾ ਅਸਲ 'ਚ ਛਟੀ ਦਾ ਨਹੀਂ ਪਤਾ ਲੱਗਦਾ ਹੈਗਾ, ਛਟੀ ਦੀ ਘੱਟ ਪਛਾਣ ਆ, ਬੂਟੇ ਦਾ ਪਤਾ ਲੱਗ ਜਾਂਦਾ।
ਅੱਛਾ, ਜਾਣੀ ਕਿ ਜਿਹੜਾ ਜਦ ਬੂਟਾ ਚੱਲਿਆ ਵਾ ਹੁੰਦਾ।
ਹਾਂ, ਦੂਏ ਸਾਲ 'ਚ ਹੁਣ ਮੇਰੇ ਜਿਹੜੇ ਮਿਕਸ ਆ ਬੂਟੇ, ਦੂਏ ਸਾਲ ਦੇ ਬੂਟੇ ਉਹ ਐਨ ਦਿਖਦੇ ਆ ਵੀ ਕਿਹੜਾ ਨੌ ਆ ਕਿਹੜਾ ਦਸ ਆ।
ਠੀਕ ਆ। ਹਾਂ ਹਾਂ, ਅੱਛਾ, ਪਤਾ ਲੱਗਦਾ।
ਹਾਂ ਪਤਾ ਲੱਗਦਾ।
ਠੀਕ ਆ ਠੀਕ ਆ ਠੀਕ ਆ ਬਾਈ। ਲੈ ਦੀ ਤੇਰੀ ਤਾਂ ਬਾਈ ਲੋਡ ਹੋ ਗਈ ਛਟੀ ਸਾਰੀ ਉਹ ਹੈਂ।
ਹਾਂ ਹਾਂ ਹੋਰ ਕਿਆ ਤਾਰੀਆਂ
ਠੀਕ ਆ। ਜਿਹੜੀਆਂ ਜਿਹੜੀਆਂ ਪਹਿਲਾਂ ਮੈਂ ਕਹਿੰਦੇ ਉਹ ਤਾਂ ਲਾਤੀਆਂ ਕਿ ਲਾਉਣੀਆਂ ਹਜੇ?
ਉਹ ਤਾਂ ਮੈਂ ਲਾਤੀਆਂ।
ਲਾਤੀਆਂ।
ਹਾਂ
ਠੀਕ ਆ। ਇਹਦੀ ਬੂਟਾ ਬਾਈ ਮੈਂ ਕਹਿੰਦਾ ਹਰੇਕ ਸਾਲ ਲਵਾਈ ਬੂਟੇ ਦੀ ਵੱਧ ਰਿਹਾ।
ਰਾਤ ਸੱਤ ਸੌ ਹੋਰ ਲੈ ਕੇ ਗਿਆ ਪਹਿਲਾਂ, ਸੱਤ ਸੌ ਵੀਹ,
ਹਾਂ, ਅੱਛਾ
ਤਿੰਨ ਸਾਢੇ ਤਿੰਨ ਸੌ ਧਿੰਦੇ ਦੀ ਮੇਰੇ ਨਾਂ ਪਰੇ ਬੁੱਕ ਹੋਈ ਵੀ, ਧਿੰਦੇ ਦੀਆਂ ਦਿੱਤੀਆਂ।
ਅੱਛਾ, ਠੀਕ ਆ।
ਫਿਰ ਉਹਦੀ ਤੀ ਹਰਸ਼ਵੀਰ ਦੀ ਤੀ ਦੋ ਸੌ ਛਟੀ, ਉਹ ਦਿੱਤੀ, ਤੇ ਦੋ ਢਾਈ ਸੌ ਛਟੀ ਕਾਲੇ ਨੂੰ ਦਿੱਤੀ।
ਅੱਛਾ, ਠੀਕ ਆ। ਅੱਛਾ, ਠੀਕ ਆ ਬਾਈ।
ਹਾਂ ਤਿੰਨ ਸੌ।
ਇਸ ਵਾਰ ਵੀ ਬੂਟੇ ਲਵਾਈ ਬਹੁਤ ਹੋਈ ਆ। ਇਹਦੇ ਕੋਲ ਮੇਰੇ ਹਿਸਾਬ ਨਾਲ ਕੋਈ ਬੂਟਾ ਹੁਣ ਖੇਤ ਬਚਿਆ ਨਹੀਂ, ਸਭ ਵਿਹਲਾ ਹੋ ਗਿਆ ਨਾ ਇਹ।
ਬਹੁਤ ਲਵਾਈ ਆ ਬੂਟੇ ਦੀ। ਹਾਂ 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 ਹਾਂ
ਉੱਧਰ ਲਾਈਵ ਦੇ ਬਾਰਾਂ ਤੇਰਾਂ ਕਿੱਲੇ, ਉਹ ਵੀ ਇਹਦੀ ਸਾਰੀ ਵਿਕ ਲਈ ਛਟੀ, ਆ ਵੀ ਵਿਕ ਲਈ ਜੀ ਬਾਈ।
ਹੂੰ ਇਹਦਾ ਬਾਬੂ ਖੜੇ ਪਿਆ ਵਾ ਕਈ ਕੱਲ ਦਾ ਕਹੀ ਜਾਂਦਾ ਚੱਕ ਲੈ ਜਾ ਚੱਕ ਲੈ ਜਾ।
ਵੀ ਲੈ ਜਾ।
ਹਾਂ
ਮੈਨੂੰ ਵੀ ਆ ਸਵੇਰ ਦਾ ਕਹਿੰਦਾ ਬਾਈ, ਜੇ ਕਿਤੇ ਹੋਰ ਰਾਹ ਕਹਿੰਦਾ ਵੀ ਕਿਸੇ ਨੂੰ ਜਵਾਬ ਨਹੀਂ ਦੇ ਹੋਣਾ ਵੀ ਤੂੰ ਲੈ।
ਮੈਨੂੰ ਤਾਂ ਉਦਣ ਇਹਨੇ ਬਜਰੂਪ ਤੇ ਭੇਜਤੀਆਂ ਦੀ ਜਿਹੜੀ ਉਧਰ ਲਾਈ ਵੀ ਤੀ ਨਰਸਰੀ।
ਠੀਕ ਆ ਠੀਕ ਆ, ਓਕੇ ਓਕੇ ਓਕੇ, ਠੀਕ ਆ।
ਹਾਂ ਮੇਰੇ ਜੋਗੀ ਦੀ।
ਲੈ ਵੀ ਤੇਰੀ ਤਾਂ ਹੋ ਗਈ ਲੋਡ ਬਾਈ, ਤੂੰ ਨਿਕਲ ਫਿਰ।
ਹੋਰ ਤੈਂ ਕਿੰਨੇ ਕੁ ਰਹਿੰਦੇ ਆ, ਕਿੰਨੇ ਰਹਿੰਦੇ?
ਹੈਂ, ਮੇਰੀ ਤਾਂ ਲੱਦਣੀ ਤਿੰਨ ਸੌ ਹੋਰ।
ਉਹਦੇ ਪਰ ਰੱਖ ਹੋ ਜੂਗੀ, ਬੰਨਣੇ ਲਿਆਇਆ ਕੁਛ ਇਹਦੇ ਪਰ ਨੌ ਦੀ ਵੀ ਪਛਾਣੇ ਤੇ ਪਰੇ ਰਖਾ ਲਾ ਉੱਥੇ ਜਾਂਦੇ ਹੋਏ ਐਂ ਕਰ ਲੈ
ਦੇਖਦੇ ਆ ਕੋਈ ਨਾ ਬੰ ਹੈਂ। ਆਹੋ ਯਾਰ ਐਂ ਕਰ ਲੈ, ਉੱਥੇ ਮੈਂ ਲਾ ਲੂੰਗਾ। ਲਾ ਦੀ, ਮੈਂ ਮਿੰਟ ਦਸ ਲਾਉਣੇ ਲਾਉਣ ਨੂੰ, ਆ ਜਾ।
ਫੇਰ ਉੱਥੇ ਧਰਾ ਕੇ ਆਉਣੀ ਪੈਣੀ ਆ।
ਕੋਈ ਨਹੀਂ ਧਰਾ ਦੂੰਗਾ, ਕੋਈ ਚੱਕਰ ਨਹੀਂ। ਉੱਥੇ ਹੋਊ ਬੰਦਾ ਕੋਈ ਹੋਰ ਲਾਉਣੇ ਵਾਲਾ?
ਆਹੋ ਆਪਾਂ ਹੀ ਆ ਦੋ ਜਣੇ, ਇੱਕ ਅੱਧਾ ਹੋਰ ਫੜ ਲੈਣਾ ਉੱਥੇ ਆਪਾਂ ਨੇ।
ਚੱਲ ਆ ਜਾ, ਕੋਈ ਗੱਲ ਨਹੀਂ, ਲਵਾ ਦਿੰਦੇ। ਲਿਆ ਉੱਥੇ ਨੂੰ, ਲਾ ਇਹਨੂੰ, ਆ ਜਾ।
ਚੱਲ ਚੱਲ ਤੂੰ ਲਿਆ ਉੱਥੇ ਟਰੈਕਟਰ ਲਿਆ।
ਲੈ ਬਾਈ, ਬਾਈ ਵਾਲੇ ਪਰੇ ਲੋਡ ਕਰ ਦੇਣੀ ਆਪਾਂ ਨੇ। ਲੋ ਜੀ, ਬਾਈ ਛਟੀਆਂ ਦਾ ਤਾਂ ਇਸ ਵਾਰ ਸਾਡੇ ਏਰੀਏ ਵਿੱਚ ਜਾਣੀ ਕਿ ਜਿਨ੍ਹਾਂ ਨੇ ਵੀ ਲਾਈਆਂ ਤੀਆਂ ਸਾਰੇ ਵਿਹਲੇ ਹੋ ਗਏ, ਬਹੁਤ ਛਟੀ ਵਿਕੀ ਆ ਬਾਈ, ਅੰਧਾ ਧੁੰਦ ਛਟੀ ਵਿਕੀ ਆ। ਪਰ ਲੋਕਾਂ ਨੂੰ ਬਾਈ ਜ਼ਿਮੀਂਦਾਰਾਂ ਨੂੰ ਥੋੜ੍ਹਾ ਸੌਖਾ ਲੱਗਦਾ, ਕਿਉਂਕਿ ਵਿੱਚ ਚਲੋ ਫਸਲ ਵੀ ਮਾੜੀ ਮੋਟੀ ਹੋਈ ਜਾਂਦੀ ਆ। ਠੀਕ ਆ ਜੀ। ਜਿਹੜੇ ਬਾਈ ਲਾਉਣੇ ਆ ਪਨੀਰੀ ਉਹ ਉਹ ਵੀ ਚੰਗਾ ਪ੍ਰੋਫਿਟ ਕਮਾ ਰਹੇ ਆ। ਕਿੱਲੇ ਦੀ ਤਿੰਨ ਤਿੰਨ ਚਾਰ ਚਾਰ ਲੱਖ ਦੀ ਛਟੀ ਵਿਕ ਜਾਂਦੀ ਹੈ ਇੱਕ ਇੱਕ ਕਿੱਲੇ ਦੀ। ਇੱਕ ਕਿੱਲੇ ਦੇ ਵਿੱਚ ਆਈਡੀਆ ਜਾਂ ਜਾਣੀ ਕਿ ਬਾਰਾਂ ਤੋਂ ਲੈ ਕੇ ਪੰਦਰਾਂ ਹਜ਼ਾਰ ਬੂਟਾ ਲੱਗ ਜਾਂਦਾ ਇੱਕ ਕਿੱਲੇ ਦੇ ਵਿੱਚ ਜਿਹੜੀ ਲਾਉਣੇ ਨਾ ਇਹ ਨਰਸਰੀ। ਹਿਸਾਬ ਲਾ ਲਓ ਵੀ ਤੀਹ ਰੁਪਏ ਰੇਟ ਚੱਲ ਰਿਹਾ, ਕਿਸੇ ਨੂੰ ਤੀਹ, ਕਿਸੇ ਨੂੰ ਪੈਂਤੀ, ਲੱਗੀ ਫੱਗੀ ਰੇਟ ਦਈ ਜਾਂਦੇ ਬਾਈ। ਠੀਕ ਆ, ਯਾਨੀ ਕਿ ਕੋਈ ਆਈਡੀਆ ਨਹੀਂ ਹੈਗਾ ਰੇਟ ਦਾ ਬਾਈ ਇਹਨਾਂ ਦਾ। ਆਪਣੀ ਛਟੀ ਆਹ ਪਈ ਆ ਬਾਈ, ਆਹ ਲਈ ਆ ਨੌ ਨੰਬਰ ਛਟੀ। ਜਗਦੀਪ ਬਾਈ ਨੇ ਦਸ ਨੰਬਰ ਲਈ, ਆਪਾਂ ਨੇ ਨੌ ਲਈ ਆ। ਠੀਕ ਆ ਜੀ। ਲਓ ਜੀ ਦੇਖੋ, ਲਓ ਜੀ ਬਾਈ ਆਹ ਸਾਰੀ ਇੱਧਰ ਨੌ ਨੰਬਰ ਛਟੀ ਪਈ ਆ, ਦੇਖੋ ਆਹ ਸਾਰੀ ਨੌ ਨੰਬਰ ਛਟੀ ਆ। ਆਹ ਵੀ ਆ ਜਿੰਨੀ ਪਈ ਸਾਰੀ। ਬਾਈ ਕਿੱਲੇ ਤੇ ਕਿੰਨੇ ਕੁ ਬੂਟਿਆਂ ਦੀ ਔਸਤ ਨਿਕਲਦੀ ਸੀ? ਕਿੱਲੇ ਦੇ ਕਿੰਨੇ ਕੁ ਲੱਗਦੇ ਆ ਤੇਰੇ ਹਿਸਾਬ ਨਾਲ?
ਕਿੱਲੇ ਦਾ ਕੋਈ ਹਿਸਾਬ ਨਹੀਂ ਹੈਗਾ, ਜੇ ਲਾਗਾ ਲੂਗਾ ਪਰ ਲੱਗਦੇ ਬੂਟੇ ਫੇਰ ਵੱਧ ਲੱਗ ਜਾਂਦੇ ਆ।
ਹਾਂ, ਫਿਰ ਵੱਧ ਲਾ ਜਾਂਦੇ ਆ।
ਜੇ ਮੈਂ ਸਤਾਰਾਂ ਬਾਈ ਛੇ ਪਰ ਲਾਇਆ, ਛੇ ਪਰ ਮੈਂ ਤਿੰਨ ਸਾਲ ਹੋ ਗਏ ਇੱਕ ਨਹੀਂ ਲਾਏ।
ਕਿੰਨੇ ਬਾਈ ਕਿੰਨੇ ਲਾਏ ਇਸ ਵਾਰ? ਸਤਾਰਾਂ ਬਾਈ ਛੇ ਤੇ। ਅੱਛਾ, ਇਦਾਂ ਹੀ ਲਾਉਣਾ ਆਪਣੇ ਗੰਨੇ ਵਿੱਚ ਵੀ। ਮੈਂ ਇੱਕੀ ਬਾਈ ਛੇ ਤੇ ਲਾਏ ਬਾਈ, ਇੱਕੀ ਬਾਈ ਛੇ ਤੇ।
ਗੰਨੇ 'ਚ ਵੀ ਸਰ ਹੈਂ ਇੱਕੀ ਬਾਈ ਛੇ ਉਹ ਵੀ ਠੀਕ ਆ।
ਹਾਂ, ਜਾਣੀ ਕਿ ਉਹਦੇ ਆਏ ਆ ਵੀ ਹਾਂ ਉਹਦੇ ਆਏ ਕਿ ਵਿੱਚ ਵਧੀਆ, ਫਿਰ ਵਿੱਚ ਥੋੜਾ ਜਿਹਾ ਆਏ ਧੁੱਪਾਂ ਧੱਪਾਂ ਵਧੀਆ ਪੈਂਦੀ, ਵਿੱਚ ਥੋੜਾ ਵਧੀਆ ਨਿਕਲੀ ਜਾਂਦੀ ਆ ਗੰਨਾ ਗੁੰਨਾ।
ਉਹ ਤਿੰਨ ਵਾਰ ਰੂਟਾਵੇਟਰ ਲੰਘ ਜਾਣਾ। ਦੇਖਦੇ ਆ ਹੁਣ। ਆਹੋ ਜਾਣੀ ਮੇਰੇ ਤਾਂ ਦੂਏ ਨਾਲ ਵੀ ਕੋਈ ਫਰਕ ਨਹੀਂ ਰਿਹਾ।
ਅੱਛਾ,
ਹਾਂ ਸਤਾਰਾਂ ਛੇ ਮੈਂ ਗੰਨੇ 'ਚ ਸਾਰੇ ਐਤਕੀ ਵੀ ਗੰਨੇ 'ਚ ਲਾਏ ਆ ਮੈਂ।
ਗੰਨੇ 'ਚ ਆ, ਠੀਕ ਆ
ਹਾਂ ਜਿਹੜਾ ਗੰਨਾ ਬੈਡਾਂ 'ਤੇ ਬੀਜਿਆ ਤਾ ਉਹਦੇ 'ਚ ਲਾਏ।
ਠੀਕ ਆ ਜੀ। ਗੰਨੇ ਵਾ ਬਾਈ ਚੱਲਣ ਦਾ ਮੇਨ ਕਾਰਨ ਆਏ ਆ, ਇੱਕ ਤਾਂ ਦੋ ਸਾਲ ਵਿੱਚ ਟਰੈਕਟਰ ਨਹੀਂ ਘੁੰਮਦਾ, ਠੀਕ ਹੈ ਨਾ।
ਜੜ ਨਹੀਂ ਵੱਢ ਹੁੰਦੀ ਯਾਰ, ਮੇਨ ਤਾਂ ਇਹ ਆ।
ਹਾਂ, ਜੜ ਨਹੀਂ ਵੱਢ ਹੁੰਦੀ। ਹਾਂ,
ਜਿਹੜੇ ਹੁਣ ਦੋ ਸਾਲ ਦੇ ਬੂਟੇ ਮੇਰੇ, ਮੈਂ ਨਾ ਅਠਾਰਾਂ ਅਠਾਰਾਂ ਇੰਚ ਦੇ ਬੂਟੇ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਇੰਚ ਦੇ।
ਜਾਣੀ ਕਿ ਇਹ ਡਿਸਟਰਬੈਂਸ ਨਹੀਂ ਮੰਗਦਾ ਜਮਾਂ ਹੀ ਬੂਟਾ, ਇਹਨੂੰ ਲਾ ਕੇ ਹਨਾ।
ਹਾਂ ਹਾਂ ਉਹੀ ਦੋ ਸਾਲ ਗਰੋਥ ਦੇ ਆ ਪਹਿਲੇ।
ਫੇਰ ਕੋਈ ਗੰਨੇ 'ਚ ਆਏ ਆ ਆਪਾਂ ਗੁੱਡ ਗਡਾਈ ਰੇਹ ਰੂ ਪਈ ਜਾਂਦਾ ਗੰਨੇ 'ਚ ਹਨਾ।
ਹੂੰ ਪਹਿਲੇ ਦੋ ਸਾਲ ਇਹ ਗਰੋਥ ਦੇ ਆ ਜੱਗੂ।
ਬਸ ਬਸ ਉਹੀ ਗੱਲ ਆ। ਠੀਕ ਆ ਠੀਕ ਆ। ਲੋ ਬਾਈ ਆ ਵੀ ਲਾ, ਘੱਟ ਗਿਰਦਾ।
ਸੁੱਕਦਾ ਸੱਕਦਾ ਨਹੀਂ ਬੂਟਾ, ਨਾਲੇ ਗੰਨੇ 'ਚ ਗਿਰਦਾ ਵੀ ਬੂਟਾ ਘੱਟ ਆ, ਗਿਰਦਾ ਘੱਟ ਆ, ਹਵਾ ਹਵਾ ਘੱਟ ਪੈਂਦੀ ਆ।
ਹਾਂ ਘੱਟ ਗਿਰਦਾ, ਠੀਕ ਆ ਬਾਈ। ਕਣਕਾਂ ਕੁਣਕਾਂ ਦਾ ਜੀ ਵੀ ਰੱਬੇ ਰੱਖਾ ਵਿੱਚ ਵਿੱਚ ਤਾਂ।
ਉਹ ਇੱਧਰ ਲਾ ਦੇ ਦੋ ਤਿੰਨ ਬੰਡਲ।
ਆਹ ਦੇਖੋ ਬਾਈ ਕਣਕਾਂ ਦੇ ਕਿਆ ਹਾਲ ਹੈ। ਹੁਣ ਦੇਖੋ ਜਿਹੜੀ ਆਹ ਕਣਕ ਹੈ, ਇਹਨੇ ਹੁਣ ਕਦ ਰਲਣਾ ਕਣਕ ਨੇ ਦੂਈ ਨਾਲ। ਆਹ ਲਓ ਕਿਹੜਾ ਮਹੀਨਾ ਚੱਲ ਗਿਆ, ਸਮਝ ਲਓ ਵੀ ਜਨਵਰੀ ਮਹੀਨਾ ਖਤਮ ਹੋਇਆ ਵਾ। ਇਹ ਕਣਕ ਸਾਰੀ ਬਾਈ ਜਦੋਂ ਇਸ ਵਾਰ ਮੀਂਹ ਪਿਆ ਤਾਂ ਇਹ ਸਾਰੀ ਪਾਣੀ ਦੇ ਮਾਰ ਹੇਠਾਂ ਦੀ ਕਣਕ। ਠੀਕ ਹੈ ਜੀ। ਤਾਂ ਹੀ ਹੁਣ ਸਾਡੇ ਏਰੀਏ ਦੇ ਲੋਕ ਜ਼ਿਆਦਾਤਰ ਬੂਟਿਆਂ ਪਿੱਛੇ ਪੈ ਗਏ ਵੀ ਫਸਲ ਚਲੋ ਨਿਕਲੇ ਨਾ ਨਿਕਲੇ ਰੱਬ ਆਸਰੇ ਆ, ਇਹ ਬੂਟਾ ਲਾ ਦਿਓ, ਬੂਟਾ ਆਪਣਾ ਪੂਰੇ ਰੇਟ ਹੋ ਜਾਂਦਾ। ਠੀਕ ਨੀ।
ਬਾਕੀ ਬਾਈ ਹੁਣ ਤਾਂ ਜਾਣੀ ਕਿ ਪੰਜ ਛੇ ਸਾਲ ਹੋ ਗਏ, ਹੁਣ ਤਾਂ ਰੇਟ ਚਲੋ ਠੀਕ ਹੈ, ਪੈਸੇ ਵੱਟ ਹੋਈ ਜਾਂਦੇ ਆ। ਕੱਲ੍ਹ ਦਾ ਅਗਲੇ ਸਾਲ ਦਾ ਕੁਛ ਨਹੀਂ ਪਤਾ ਬਾਈ, ਜਿਹੜੇ ਹਿਸਾਬ ਨਾਲ ਬਾਈ ਹੁਣ ਇੱਧਰ ਹੋਰ ਏਰੀਆ ਵਿੱਚ ਵੀ ਲੱਗਣ ਲੱਗ ਗਿਆ ਨਾ ਬੂਟਾ, ਤੇ ਇਹਦਾ ਰੇਟ ਦਾ ਕੁਛ ਨਹੀਂ ਪਤਾ ਬਾਈ ਕਦ ਉੱਪਰ ਥੱਲੇ। ਪਰ ਹੁਣ ਤਾਂ ਪੰਜ ਛੇ ਸਾਲ ਹੋ ਗਏ, ਰੇਟ ਲਗਭਗ ਠੀਕ ਹੀ ਆ, ਟਿਕਿਆ ਵਾ ਇੱਕ ਜਗ੍ਹਾ, ਕਿਉਂਕਿ ਬਾਈ ਬਾਹਰ ਨੂੰ ਵੀ ਲੱਗ ਗਿਆ ਐਕਸਪੋਰਟ ਹੁਣ ਇਹ, ਇਹਦੀਆਂ ਚੀਜ਼ਾਂ ਬਹੁਤ ਬਣਨ ਲੱਗ ਗਈਆਂ, ਬੋਰਡ ਪਲਾਈ ਇਹੋ ਜਿਹੀਆਂ ਚੀਜ਼ਾਂ ਹੋਰ। ਤੇ ਹਾਂ ਬਾਈ ਬਣਾ ਦਿੰਦੇ ਬਾਈ, ਲਿਆਓ
ਨਹੀਂ ਸਣਗਾ ਨਹੀਂ।
ਬਾਈ। ਆਹ ਬੰਦੇ ਜਿਨ੍ਹਾਂ ਨੇ ਲਿਆ ਵਾ ਠੇਕਾ ਪੱਟਣੇ ਦਾ ਇਹ ਬਾਈ, ਉੱਧਰ ਵੀ ਤੁਸੀਂ ਆਉਂਦੇ ਬਜਰੂੜ, ਉੱਥੇ ਵੀ ਤੁਸੀਂ ਆਉਂਦੇ, ਉੱਧਰ ਵੀ ਉੱਥੇ ਦੇ ਵੀ ਲੈ ਕੇ ਆਏ ਆਪਾਂ।
ਹਾਂਜੀ।
ਉੱਥੇ ਮੇਰੇ ਖਿਆਲ ਕਿੰਨੇ ਗਿਆਰਾਂ ਬਾਰਾਂ ਕਿੱਲੇ ਦੇ ਮੈਨੂੰ ਲੱਗਦਾ।
ਹੂੰ
ਉੱਧਰ ਨਿਬੜ ਲਿਆ ਕੰਮ?
हाँ, निपट गया, छोटा छोटा है बस।
ਅੱਛਾ, ਉਹ ਛੋਟਾ ਤੁਸੀਂ ਗਾਹਾਂ ਲਾਉਣੀ ਹੈ ਨਰਸਰੀ, ਉਹ ਨਰਸਰੀ ਲਾਉਣੀ ਆ, ਠੀਕ ਆ। ਨਹੀਂ ਬਾਈ ਐਂ ਦੱਸ, ਜਿਹੜੀ ਹੁਣ ਤੁਸੀਂ ਗਾਹਾਂ ਵਾਸਤੇ ਨਰਸਰੀ ਲਾਉਣੀ ਹੈ, ਉਹ ਹੁਣ ਜਿਹੜਾ ਉੱਥੇ ਛੋਟਾ ਬੂਟਾ ਰਹਿ ਗਿਆ ਉਹਦੀ ਲਾਉਣੀ ਵੱਢ ਕੇ ਛੋਟੇ ਦੀ ਹੈ?
ਹੂੰ ਹਾਂ, ਛੋਟੇ ਹੈ।
ਅੱਛਾ ਠੀਕ ਆ ਬਾਈ। ਜਦੀਪ ਇੱਕ ਗੱਲ ਹੋਰ ਦੇਖੀ ਇਹਨਾਂ ਦੀ ਵੀਰੇ ਮੈਂ, ਜਿਹੜੀ ਹੁਣ ਇਹਨਾਂ ਨੇ ਗਾਹਾਂ ਵਾਸਤੇ ਨਰਸਰੀ ਤਿਆਰ ਕਰਨੀ ਆ, ਉਹ ਉੱਥੇ ਨਾ ਜਿਹੜਾ ਛੋਟਾ ਬੂਟਾ ਰਹਿ ਗਿਆ, ਛੋਟੇ ਮੀਡੀਅਮ, ਉਹਦੀ ਲਾਉਣੀ ਆ।
ਹੂੰ ਹੂੰ ਉਹ ਨਾ ਯਾਰ ਤੂੰ ਸੁਣ ਲਾ, ਪਿਛਲੇ ਸਾਲ ਮੈਨੂੰ ਬਾਬੂ ਛਟੀਆਂ ਕਹੀ ਗਿਆ ਵੀ ਚੱਕ ਲੈ ਚੱਕ ਲੈ ਚੱਕ ਲੈ, ਮੈਂ ਗੰਨਾ ਬੀਜਣਾ ਤਾਂ ਮੈਂ ਇਹਨੂੰ ਕਿਹਾ ਵੀ ਖੜ ਜਾ ਪੰਜ ਸੱਤ ਦਿਨ, ਛਟੀਆਂ ਇਹਦੀ ਪਟਾਈ ਹੋ ਗਈ ਸਾਰੀ, ਉਹ ਰਹਿ ਗਏ ਮੈਂ ਯਾਰ ਬਲਵੀਰ ਨਹੀਂ ਜੱਗੇ ਨਹੀਂ, ਜੱਗਾ ਰਹਿ ਗਿਆ, ਮੈਂ ਰਹਿ ਗਿਆ।
ਹਾਂ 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 ਠੀਕ ਆ ਠੀਕ ਆ। ਅੱਛਾ ਹਾਂ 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 ਹਾਂ।
ਪਿਛਲੇ ਸਾਲ ਛਟੀ ਮਿਲੀ ਸਾਨੂੰ ਇਹਦੇ ਕੀ ਜਿੰਨੀ,
ਅੱਛਾ ਛੋਟੀ, ਅੱਛਾ ਹਾਂ,
ਇਹ ਬੰਦੇ ਕੀ ਜਿੰਨੀ ਬਸ। ਪਿਛਲੇ ਸਾਲ ਉਹ ਗੰਨੇ 'ਚ ਤੂੰ ਮੇਰੇ ਲੱਗੀ ਵੀ ਦੇਖ ਕੇ ਆ ਛਟੀ,
ਆਹੋ ਪੂਰੀ ਹੋਈ ਚੱਲੀ, ਨੇਰੀ ਠਾਲਤੀ ਉਹਨੇ ਹੈ
ਬਹੁਤ ਵਧੀਆ ਛਟੀ ਚੱਲੀ ਹੋਈ ਆ। ਉਹਦੇ ਦਾ ਟੋਆ ਵੀ ਮੈਂ ਮੈਂ ਨਾ ਗਿੱਠ ਡੇਢ ਡੇਢ ਗਿੱਠ ਟੋਏ ਕੱਢੇ ਪਈਆਂ ਨੇ।
ਛੋਟੇ ਹੀ ਪੱਟੇ।
ਹਾਂ, ਉੱਕਣਾ ਹੀ ਪੱਟ ਕੇ ਜਦੇ ਦੱਬਤੀ।
ਆਹੋ ਜੇ ਹੁਣ ਉਹੀ ਤਿੰਨ ਫੁੱਟ ਟੋਆ ਪੱਟਦਾ ਉਹਨੇ ਥੋੜੀ ਰਹਿ ਜਾਣਾ।
ਹਾਂ, ਦੇਖ ਲਾ ਤੂੰ, ਇੰਨੀ ਸੋਹਣੀ ਛਟੀ ਚੱਲੀ ਵੀ ਜਿੰਨੀ ਛੋਟੀ ਆ।
ਠੀਕ ਆ, ਨਹੀਂ ਗੱਲ ਪੱਕੀ ਆ ਬਾਈ, ਜਿੰਨੀ ਛੋਟੀ ਉਨੀ ਸਾਲੀ ਵੱਧ ਚੱਲਦੀ ਆ ਇਹ।
ਹਾਂ ਹਾਂ, ਉਹ ਜਿੱਥੇ ਹੁਣ ਆਪਣਾ ਚਵੱਚਾ ਏ, ਜਿੱਥੇ ਛਟੀਆਂ ਰੱਖੀਆਂ ਵੀਆਂ, ਅੱਗੇ ਜਦ ਅਸੀਂ ਛੋਟੇ ਛੋਟੇ ਹੁੰਦੇ ਤੇ ਜਾਂ ਛਟੀਆਂ ਲਾਏ ਕਰਦੇ ਤੇ ਉਹ ਆਈਆਂ ਛਟੀਆਂ ਨਾ ਨਾਲ ਚੁਆਰਾ ਬੱਬੂ ਵਾਲਾ, ਉਹਦੇ ਉੱਪਰ ਨੂੰ ਨਿਕਲੇ ਵੀ ਦਿਖਿਆ ਕਰਦੀਆਂ ਤੀਆਂ।
ਠੀਕ ਆ। ਹਾਂ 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 ਬੜੀਆਂ, ਹਾਂ ਹਾਂ ਠੀਕ ਆ।
ਹਾਂ, ਇੰਨੀਆਂ ਲੰਬੀਆਂ ਹੁੰਦੀਆਂ ਤੀਆਂ। ਹੁਣ ਕਾਲੇ ਦੀ ਕੱਲ ਜਿਹੜੀ ਛਟੀ ਅਸੀਂ ਰਾਤ ਲੈ ਗਏ ਚੱਕ ਕੇ ਦਸ ਨੰਬਰ, ਇਹ ਵੀ ਖਾਸੀ ਥੱਲੇ ਰਹਿ ਗਈ, ਮਤਲਬ ਉੱਥੇ ਤੇ ਪੂਰੀ ਤੇ ਚੱਕੀ ਹੈ।
ਹਾਂ ਕਾਲੇ ਨੇ ਕਿੱਥੋਂ ਲਈਆਂ? ਇਹ ਤੋਂ ਠੀਕ ਆ।
ਹਾਂ, ਉਹ ਚੱਲ ਉਹ ਵੀ ਬਹੁਤ ਥੱਲੇ ਰਹਿ ਗਈ।
ਅੱਛਾ
ਹੁਣ ਮੈਂ ਪਿਛਲੇ ਸਾਲ ਦੇਖੀ ਆ ਵੀ ਇਹਦੇ ਕੀ ਜਿੰਨੀ ਉਹ ਛਟੀ ਦੀ ਜਮੀ, ਹਾਂ ਮਧਰੀ ਦੀ ਬਹੁਤ ਵਧੀਆ ਛਟੀ ਚੱਲੀ ਹੋਈ ਆ, ਕੋਈ ਫਰਕ ਨਹੀਂ ਹੈਗਾ।
ਛੋਟੀ ਹੈ, ਉਹ ਵੀ ਫੁੱਲ ਚੱਲੀ। ਅੱਛਾ ਇਹ ਆਏ ਉਹ ਛੜੀ ਨਰਮ ਹੁੰਦੀ ਬਾਈ, ਵੱਧ ਤੁਰਦੀ ਹਨਾ।
ਹੈਂ, ਹਾਂ, ਛਟੀ ਦਾ ਫਰਕ ਆ ਬਾਈ।
ਹਾਂ ਚੱਲੀਏ ਹੁਣ ਤਾਂ ਪੈਸੇ ਇਹਨਾਂ ਨੂੰ ਗੂਗਲ ਪੇ ਕਰੇ ਆ।
ਨਾ ਮੈਂ ਤਾਂ ਬਾਬੂ ਨਾਲ ਹੋਈ ਵੀ ਆ ਗੱਲ, ਹਾਂ ਉਹਨੂੰ ਦੇ ਦਿੱਤੇ।
ਬਸ ਠੀਕ ਆ। ਚੱਲ ਬਾਈ ਤੋਰ। ਮੇਰਾ ਉਹ ਖੜਾ ਉੱਧਰ ਟਰੈਕਟਰ ਮੈਸੀ ਬਾਈ, ਮੈਸੀ ਟਰੈਕਟਰ ਵੀ ਇਹ ਸੇਲ ਤੇ ਆ, ਜੇ ਕਿਸੇ ਨੇ ਲੈਣਾ ਹੋਇਆ ਤੁਹਾਨੂੰ ਆਪਾਂ ਦਿਖਾ ਵੀ ਦਿੰਨੇ ਆ। ਤੇ ਬਾਈ ਦਾ ਮਨ ਆ ਵੀ ਹੁਣ ਬੜਾ ਟਰੈਕਟਰ ਲਈਏ ਪਾਵਰ ਸਟੀਅਰਿੰਗ ਵਾਲਾ, ਤੇ ਤੁਹਾਨੂੰ ਪਤਾ ਹੀ ਆ, ਇੱਕ ਦੋ ਵਾਰ ਪਹਿਲਾਂ ਵੀ ਵੀਡੀਓ ਪਾਈ ਆ ਬਾਈ ਉਹਦੀ ਟਰੈਕਟਰ ਦੀ ਮੈਂ ਸ਼ੁਦੀ, ਕਈ ਵੀਰਾਂ ਨੇ ਦੇਖੀ ਵੀ ਹੋਊਗੀ। ਤੇ ਮਾਡਲ ਹੈਗਾ ਬਾਰਾਂ ਤੇਰਾਂ ਮਾਡਲ ਹੈ, ਤੇ ਉਹਦਾ ਤੁਹਾਨੂੰ ਆਪਾਂ ਦਿਖਾਉਣਾ ਹੈਗਾ ਹਿਸਾਬ ਕਿਤਾਬ ਆ।
ਲੋ ਜੀ ਬਾਈ, ਕਰਤੇ ਲੋਡ, ਲੋ ਰੱਬ ਦਾ ਨਾਂ। ਹੁਣ ਹੁਣ ਕੰਮ ਰਹਿ ਗਿਆ ਟੋਬੇ 'ਚ ਗੇਰਨੇ ਦਾ। ਹੁਣ ਟੋਬੇ 'ਚ ਗੇਰ ਕੇ ਇਹਨਾਂ ਨੂੰ, ਬਾਕੀ ਕੰਮ ਬਾਅਦ ਦਾ ਬਾਈ। ਆ ਜਾਓ।